ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਦੇ ਘਰ ਗਏ ਈਸਾਈ ਭਾਈਚਾਰੇ ਦੇ ਇੱਕ ਵਫਦ ਨੂੰ ਮਿਲਦਿਆਂ ਹੋਇਆਂ ਕਿਹਾ ਕਿ ਈਸਾਈ ਭਾਈਚਾਰੇ ਨਾਲ ਉਹਨਾਂ ਦਾ ਰੂਹਾਨੀ ਰਿਸ਼ਤਾ ਹੈ ਤੇ ਉਹਨਾਂ ਨੇ ਈਸਾਈ ਭਾਈਚਾਰੇ ਵੱਲੋਂ ਸਿਹਤ ਤੇ ਸਿੱਖਿਆ ਦੇ ਖੇਤਰ 'ਚ ਵੱਡਾ ਯੋਗਦਾਨ ਪਾਏ ਜਾਣ ਨੂੰ ਵੀ ਸਲਾਹਿਆ। ਚਲੋ ਮੰਨ ਲੈਂਦੇ ਹਾਂ ਕਿ ਉਹਨਾਂ ਨੇ ਇਹ ਸਾਰੀਆਂ ਗੱਲਾਂ ਸੱਚੇ ਦਿਲ ਨਾਲ ਕਹੀਆਂ ਹੋਣਗੀਆਂ, ਪਰ ਜਿਹੜੇ ਲੋਕ ਉਹਨਾਂ ਦੇ ਥੱਲੇ ਗਰਾਊਂਡ 'ਤੇ ਕੰਮ ਕਰਦੇ ਆ, ਉਹਦੀ ਉਦਾਹਰਨ ਵੀ ਕੱਲ੍ਹ ਹੀ ਕਰਨਾਟਕਾ ਦੀ ਰਾਜਧਾਨੀ ਬੰਗਲੌਰ ਦੇ ਇੱਕ ਜਿਹੜਾ ਮਾਲ ਹੈ, Asia mall, mall of Asia, ਉੱਥੇ ਵਾਪਰੀ। ਸਾਰੀਆਂ ਹੀ ਦੁਕਾਨਾਂ ਅੱਡ ਅੱਡ ਤਿਉਹਾਰਾਂ ਦੇ ਉੱਤੇ ਉਸ ਤਿਉਹਾਰ ਦੇ ਹਿਸਾਬ ਨਾਲ ਉਹਨੂੰ ਸਜਾ ਕੇ ਆਪਣੇ ਗਾਹਕਾਂ ਨੂੰ ਪ੍ਰੇਰਦੀਆਂ ਨੇ ਤੇ ਗਾਹਕ ਖਿੱਚਦੀਆਂ ਨੇ। ਉਹਨਾਂ ਦਾ ਮਕਸਦ ਕਿਸੇ ਧਰਮ ਨੂੰ ਪ੍ਰਚਾਰਨਾ ਜਾਂ ਨਾ ਪ੍ਰਚਾਰਨਾ ਨਹੀਂ ਹੁੰਦਾ, ਉਹਨਾਂ ਦਾ ਮਕਸਦ ਆਪਣੇ ਗਾਹਕਾਂ ਨੂੰ ਵਧਾਉਣਾ ਹੁੰਦਾ ਹੈ। ਇਸੇ ਤਹਿਤ ਹੀ ਮਾਲ ਆਫ ਏਸ਼ੀਆ ਨੇ ਕੱਲ੍ਹ ਕ੍ਰਿਸਮਸ ਕਰਕੇ ਆਪਣੇ ਮਾਲ ਦੇ ਵਿੱਚ ਕ੍ਰਿਸਮਸ ਟਰੀ ਨੂੰ ਸਜਾਇਆ ਹੋਇਆ ਸੀ ਤੇ ਉੱਥੇ ਇੱਕ ਸੰਸਥਾ ਜਿਹੜੀ ਇਹਨਾਂ ਦੀ ਹੈਗੀ ਹੈ ਆਪਣੇ ਗਊ ਰੱਖਿਆ ਦੇ ਨਾਂ 'ਤੇ ਬਣੀ ਹੋਈ ਸੰਸਥਾ ਉੱਧਰਲੀ, ਉਹਨਾਂ ਦਾ ਮੁਖੀ ਇੱਕ ਜਿਹੜਾ ਹੈ, ਉਹ ਉੱਥੇ ਗਿਆ, ਪੁਨੀਤ ਕਰਹੱਲੀ ਤੇ ਚਾਰ ਜਣੇ ਹੋਰ। ਉਹਨਾਂ ਨੇ ਉੱਥੇ ਖਰੂਦ ਮਚਾਇਆ ਵੀ ਤੁਹਾਡੀ ਇਹ ਜੁਰਤ ਕਿਵੇਂ ਪਈ ਵੀ ਤੁਸੀਂ ਈਸਾਈਆਂ ਦਾ ਇਹ ਜਿਹੜਾ ਕ੍ਰਿਸਮਸ ਟਰੀ ਹੈ ਇੱਥੇ ਸਜਾ ਰੱਖਿਆ ਹੈਗਾ। ਕਾਫੀ ਦੇਰ ਰੌਲਾ ਰੱਪਾ ਪਿਆ, ਅਖੀਰ ਉਹਨਾਂ ਨੂੰ ਪੁਲਿਸ ਬੁਲਾਉਣੀ ਪਈ ਤੇ ਪੁਲਿਸ ਨੂੰ ਉਹਨਾਂ ਬੰਦਿਆਂ ਨੂੰ ਦਿੱਤਾ। ਅੱਗੇ ਵੀ ਉਹਨਾਂ ਬੰਦਿਆਂ 'ਤੇ ਕਈ ਸਾਰੇ ਕੇਸ ਦਰਜ ਹੈ ਤੇ ਜਿਹੜੇ BJP ਲਈ ਗਰਾਊਂਡ 'ਤੇ ਕੰਮ ਕਰਦੇ ਹੈ, ਉਹਨਾਂ ਦੇ ਵਿੱਚੋਂ ਇਹ ਸੰਸਥਾਵਾਂ ਤੇ ਅਜਿਹੇ ਲੋਕ ਮੁੱਖ ਨੇ। ਕੀ ਪ੍ਰਧਾਨ ਮੰਤਰੀ ਜੀ ਉਹਨਾਂ ਨੂੰ ਕੋਈ ਸੁਨੇਹਾ ਦੇਣਗੇ? ਇੱਕ ਸਵਾਲ। ਦੂਜਾ ਸਵਾਲ ਕਿ ਕ੍ਰਿਸਮਸ ਦਾ ਤਿਉਹਾਰ ਬਹੁਤ ਲੰਬੇ ਸਮੇਂ ਤੋਂ ਮਨਾਇਆ ਜਾ ਰਿਹਾ ਹੈ ਈਸਾ ਮਸੀਹ ਦੇ ਜਨਮ ਦਿਨ ਵਜੋਂ। ਸੰਨ 2014 'ਚ ਜਦੋਂ ਮੋਦੀ ਜੀ ਦੀ ਸਰਕਾਰ ਬਣੀ ਤਾਂ ਉਦੋਂ ਜਿਹੜਾ ਕ੍ਰਿਸਮਸ ਦਾ ਤਿਉਹਾਰ ਆਇਆ, ਉਸ ਦਿਨ ਨੂੰ ਮੋਦੀ ਜੀ ਨੇ ਗੁੱਡ ਗਵਰਨੈਂਸ ਡੇ ਦੇ ਤੌਰ 'ਤੇ ਮਨਾਉਣ ਦਾ ਐਲਾਨ ਕੀਤਾ, ਕਿਉਂਕਿ ਉਸੇ ਦਿਨ ਸ਼੍ਰੀ ਅਟਲ ਬਿਹਾਰੀ ਵਾਜਪਾਈ ਦਾ ਜਨਮ ਦਿਨ ਹੁੰਦਾ ਹੈ। ਅਜੇ ਅਟਲ ਬਿਹਾਰੀ ਵਾਜਪਾਈ ਸਾਹਿਬ ਉਦੋਂ ਜਿਉਂਦੇ ਸੀ, ਉਹਨਾਂ ਦੇ ਜਿਉਂਦੇ ਜੀ ਗੁੱਡ ਗਵਰਨੈਂਸ ਡੇ ਮਨਾ ਕੇ ਕ੍ਰਿਸਮਸ ਤੋਂ ਧਿਆਨ ਪਰੇ ਕਰਨ ਦਾ ਇੱਕ ਉਹ ਕੀਤਾ ਸੀਗਾ ਉਪਰਾਲਾ ਪ੍ਰਧਾਨ ਮੰਤਰੀ ਜੀ ਨੇ। ਫਿਰ ਉਹਨਾਂ ਦੀ ਰੂਹ ਕਿੱਥੇ ਵਸਦੀ ਹੈ? ਸਾਨੂੰ ਉਹਨਾਂ ਦੀ ਰੂਹ 'ਤੇ ਥੋੜ੍ਹਾ ਜਿਹਾ ਸ਼ੱਕ ਹੈ ਇਸ ਗੱਲ।
ਅਗਲੀ ਗੱਲ, ਕੱਲ੍ਹ ਹੀ ਕ੍ਰਿਸਮਸ ਦੇ ਮੌਕੇ ਦੇ ਉੱਤੇ ਜਿਹੜੇ ਪੋਪ ਨੇ, ਪੋਪ ਫਰਾਂਸਿਸ, ਉਹਨਾਂ ਨੇ ਦੁਨੀਆ ਦੇ ਨਾਂ ਸ਼ਾਂਤੀ ਦਾ ਸੁਨੇਹਾ ਦਿੰਦਿਆਂ ਹੋਇਆਂ ਕਿਹਾ ਕਿ ਕੋਈ ਵੀ ਜੰਗਾਂ ਦੇ ਵਿੱਚ, ਖਾਸ ਤੌਰ ਤੇ ਇਜ਼ਰਾਈਲ ਤੇ ਗਜ਼ਾ ਦੀ ਜੰਗ ਦੇ ਵਿੱਚ ਜੋ ਬੱਚੇ ਮਾਰੇ ਜਾ ਰਹੇ ਹੈ, ਉਹ ਅੱਜ ਦੇ ਨੰਨ੍ਹੇ ਮੁੰਨੇ ਈਸਾ ਮਸੀਹ ਨੇ ਤੇ ਉਹਨਾਂ ਨੂੰ ਮਾਰਿਆ ਜਾਣਾ ਕਿਸੇ ਵੀ ਤਰ੍ਹਾਂ ਨਾਲ ਜਾਇਜ਼ ਨਹੀਂ ਤੇ ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਜੰਗਾਂ ਨਾ ਹੋਣ। ਇਹਦੇ ਲਈ ਉਹਨਾਂ ਨੇ ਸੰਸਾਰ ਦੇ ਵਿੱਚ ਬਣੀ ਹਥਿਆਰ ਸਨਅਤ ਜਿਹੜੀ ਹੈ, ਜਿਹਨੂੰ ਮਿਲਟਰੀ ਇੰਡਸਟਰੀਅਲ ਕੰਪਲੈਕਸ ਕਿਹਾ ਜਾਂਦਾ ਹੈ, ਉਹਨੂੰ ਜ਼ਿੰਮੇਵਾਰ ਠਹਿਰਾਇਆ ਕਿ ਉਹ ਆਪਣੇ ਮੁਨਾਫਿਆਂ ਲਈ ਇਹਨਾਂ ਦਾ ਬੱਚਾ ਘਾਣ ਕਰਦੇ ਹੈ ਤੇ ਉਹ ਬੰਦ ਹੋਣਾ ਚਾਹੀਦਾ ਹੈ। ਇਹ ਦੂਜਾ ਸੁਨੇਹਾ ਇਹਦੇ ਨਾਂ ਤੇ ਹੈ। ਤੀਸਰੀ ਗੱਲ ਜਿਹੜੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਸ਼੍ਰੀ ਚਰਨਜੀਤ ਭੁੱਲਰ ਜੀ ਨੇ ਲਿਖਿਆ ਹੈ ਕਿ ਲਗਭਗ 40,000 ਵਿਦਿਆਰਥੀ ਪੰਜਾਬ ਦੇ ਜਿਹੜੇ ਹੈ, ਉਹ 3000 ਕਰੋੜ ਰੁਪਏ ਦੇ ਬੈਂਕਾਂ ਦੇ ਕਰਜ਼ਈ ਨੇ, ਜਿਹੜੇ ਕਿ ਉਹ ਬੈਂਕਾਂ ਤੋਂ ਲੋਨ ਲੈ ਕੇ ਬਾਹਰਲੇ ਦੇਸ਼ਾਂ ਨੂੰ ਉਡਾਰੀ ਮਾਰ ਕੇ ਗਏ ਹੋਏ ਹੈ। ਨਾਲ ਦੀ ਨਾਲ ਉਹਦੇ 'ਚ ਇਹ ਵੀ ਲਿਖਿਆ ਹੋਇਆ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇਹ ਦਾਅਵੇ ਕਿ ਲੋਕ ਵਤਨ ਵਾਪਸੀ ਕਰ ਰਹੇ ਹੈ, ਹੁਣ ਪੰਜਾਬ ਇੰਨਾ ਖੁਸ਼ਹਾਲ ਹੋ ਗਿਆ ਕਿ ਬਾਹਰੋਂ ਵਾਪਸ ਆ ਰਹੇ ਹੈ ਲੋਕ, ਉਹਦੇ ਉਲਟ ਇਹ ਹੈ ਕਿ ਵੀ 250 ਵਿਦਿਆਰਥੀ ਹਰ ਰੋਜ਼ ਬਾਹਰ ਦੀ ਉਡਾਰੀ ਮਾਰ ਰਹੇ ਹੈ ਤੇ ਜਿਹੜੇ ਪਾਸਪੋਰਟ ਬਣਦੇ ਹੈ, ਉਹਨਾਂ ਦੇ ਵਿੱਚ ਵੀ ਪਹਿਲਾਂ ਨਾਲੋਂ ਕੋਈ ਕਮੀ ਨਹੀਂ ਆਈ। ਇਹ ਸਾਡੇ ਪੰਜਾਬ ਲਈ, ਅਸੀਂ ਚੰਗਾ ਜਾਂ ਮਾੜਾ ਨਹੀਂ ਇਹਨੂੰ ਕਹਿੰਦੇ, ਪਰ ਇੱਕ ਗੱਲ ਇਹ ਹੈ ਕਿ ਪੰਜਾਬ ਦੇ ਓਵਰਆਲ ਹਾਲਾਤ ਅਜਿਹੇ ਹੈ ਜਿੱਥੇ ਲੋਕਾਂ ਨੂੰ ਹਨੇਰਾ ਨਜ਼ਰ ਆਉਂਦਾ ਹੈ ਤੇ ਉਹ ਉੱਧਰ ਨੂੰ ਜਾਂਦੇ ਆ, ਚਾਹੇ ਉਹ ਉੱਥੇ ਜ਼ਿਆਦਾ ਹਨੇਰੇ 'ਚ ਫਸ ਜਾਣ ਜਾਂ ਥੋੜ੍ਹੇ ਜਿਹੇ ਚਾਨਣ 'ਚ ਚੱਲ ਜਾਣ, ਇਹ ਅੱਗੋਂ ਸਮੇਂ 'ਤੇ ਨਿਰਭਰ ਕਰਦਾ ਹੈ। ਅੱਜ ਅਸੀਂ, ਕਿਉਂਕਿ ਸਾਹਿਬਜ਼ਾਦਿਆਂ ਦਾ ਉਹ ਦਿਨ ਹੈ ਜਦੋਂ ਉਹ ਆਪਣੀਆਂ ਪੇਸ਼ੀਆਂ ਭੁਗਤਦੇ ਸੀ ਤੇ ਬਹਾਦਰੀ ਦੇ ਨਾਲ ਜਿਹੜਾ ਨਵਾਬ ਹੈ ਉਹਦੇ ਗੱਲਾਂ ਦਾ ਜਵਾਬ ਦਿੰਦੇ ਸੀ, ਦ੍ਰਿੜਤਾ ਨਾਲ ਲੜੇ ਤੇ ਕੁਰਬਾਨੀ ਦੇ ਦਿੱਤੀ। ਕੱਲ੍ਹ ਨੂੰ ਉਹਨਾਂ ਬਾਰੇ ਪੂਰੀ ਗੱਲ ਕਰਾਂਗੇ। ਅਸੀਂ ਉਹਨਾਂ ਦੀ ਇਸ ਦ੍ਰਿੜਤਾ ਲਈ, ਮਾਤਾ ਗੁਜਰੀ ਜੀ ਦਾ ਜਿਹੜਾ ਉਹਨਾਂ ਨੂੰ ਹੱਲਾਸ਼ੇਰੀ ਲਈ, ਉਹਦੇ ਵਾਸਤੇ ਇੰਨੀ ਠੰਡ ਦੇ ਵਿੱਚ ਬੈਠਣ ਲਈ ਅਸੀਂ ਆਪਣੇ ਵੱਲੋਂ ਹਾਰਦਿਕ ਨਮਨ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।